ਪੰਜਾਬ ਪਾਰਟੀਸ਼ਨ ਉੱਨੀ ਸੌ ਸੰਤਾਲੀ ਦੇ ਹਾਲਾਤ ਦੱਸਦੀ ਇੱਕ ਹੋਰ ਕੜੀ ਲੈ ਕੇ ਹਾਜ਼ਰ। ਸਾਡੇ ਨਾਲ ਇੱਕ ਹੋਰ ਬਜ਼ੁਰਗ ਮੌਜੂਦ ਨੇ, ਜਿਨ੍ਹਾਂ ਨੇ ਆਪਣੀ ਅੱਖਾਂ ਨਾਲ ਵੇਖੇ ਸੀ ਉਹ ਸਾਰੇ ਹਾਲਾਤ, ਬਲਕਿ ਅੱਖਾਂ ਨਾਲ ਵੇਖੇ ਵੇਖੇ ਵੀ ਤੇ ਭੋਗੇ ਵੀ, ਹੱਡ ਵਰਤੀ ਜੱਗ ਵਰਤੀ। ਜਲੰਧਰ ਆਪਣਾ ਕਿਹੜਾ ਇਲਾਕਾ ਸੀ?
ਜਲੰਧਰ ਦੇ ਨਾਲ ਹੀ ਸੀਗਾ, ਗੜਾ ਸੀ ਪਿੰਡ।
ਗੜਾ ਪਿੰਡ।
ਹਾਂ, ਕੋਈ ਡੇਢ ਦੋ ਮੀਲ ਦੇ ਉੱਤੇ ਸੀਗਾ।
ਡੇਢ ਦੋ ਮੀਲ ਦੇ ਉੱਤੇ ਸੀ। ਤੇ ਆਸੇ-ਪਾਸੇ ਦੇ ਕਿਹੜੇ ਹੈ ਸੀ ਪਿੰਡ ਉੱਥੇ?
ਹਾਂ, ਆਸੇ ਪਾਸੇ ਪਿੰਡ ਸੀਗੇ, ਨਾਲ ਸੁਭਾਨਾ ਸੀਗਾ, ਲਾਡੋ ਵਾਲੀ ਸੀ, ਫੋਲੀ ਵਾਲਾ ਸੀ, ਅੱਗੇ ਕਾਦੀਆਂ ਵਾਲ ਸੀਗਾ, ਜਗਰਾਲ ਸੀ।
ਉੱਥੇ ਆਸੇ-ਪਾਸੇ ਸਿੱਖ ਵਸਦੇ ਸੀ, ਇੱਕ ਤਾਂ ਸੁਭਾਨਾ ਵਿੱਚ ਸੀ।
ਹਾਂ।
ਹੋਰ ਕਿਹੜੇ ਪਿੰਡ ਸੀ?
ਹੋਰ ਇੱਕ ਸੀਗਾ ਮਿੱਠੇਪੁਰ।
ਮੱਠੇਪੁਰ।
ਹਾਂ।
ਹੋਰ?
ਬਸ ਇਹ ਦੋ ਹੀ ਸੀ ਸਿੱਖਾਂ ਦੇ, ਬਾਕੀ ਤਾਂ ਮੁਸਲਮਾਨਾਂ ਦੇ ਸੀ।
ਤੁਹਾਡੇ ਜਾਂ ਜਿਹੜੀ ਬਾਕੀ ਮੁਸਲਮਾਨ ਬਰਾਦਰੀ ਸੀ, ਉਹਨਾਂ ਦੇ ਤਾਲੁਕਾਤ ਇਹਨਾਂ ਨਾਲ ਕਿਸ ਤਰ੍ਹਾਂ ਦੇ ਸੀ?
ਹਾਂ, ਤਾਲੁਕਾਤ ਇਹਨਾਂ ਨਾਲ ਇਦਾਂ ਦੇ ਸੀ ਜਿੱਦਾਂ ਵਿਆਹਾਂ ਸ਼ਾਦੀਆਂ 'ਚ ਇੱਕ ਦੂਸਰੇ ਦੇ ਜਾਂਦੇ।
ਅੱਛਾ, ਉਦੋਂ ਲੜਾਈ ਝਗੜੇ ਨਹੀਂ ਸੀ?
ਨਾ, ਬਲਕਿ ਬੜੇ ਮੁਹੱਬਤ ਨਾਲ ਇੱਕ ਦੂਸਰੇ ਨਾਲ ਪੇਸ਼ ਆਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਕਦੋਂ ਰੌਲੇ ਪੈਣਾ ਸ਼ੁਰੂ ਹੋਏ ਸੀ?
ਇਹ ਸੰਤਾਲੀ 'ਚ ਜਿਸਲੇ ਹੋਇਆ ਨਾ, ਥੋੜਾ ਚਿਰ ਪਹਿਲੇ ਹੋਏ।
ਹੂੰ।
ਉਸ ਤੋਂ ਬਾਅਦ ਕਰਫਿਊ ਲੱਗ ਗਿਆ।
ਹਾਂ।
ਸਾਨੂੰ ਮਾਲਕ ਨੇ ਕਿਹਾ ਕਿ ਤੁਸੀਂ ਚਲੇ ਜਾਓ, ਕਰਫਿਊ ਲੱਗ ਗਿਆ।
ਅੱਛਾ।
ਅਸੀਂ ਆਏ ਹਾਂ ਤਾਂ ਕੋਈ ਹਿੰਦੂ ਸਿੱਖ ਅਸੀਂ ਨਹੀਂ ਦੇਖਿਆ ਰਾਹ ਦੇ ਵਿੱਚ।
ਠੀਕ ਹੈ।
ਮੁਸਲਮਾਨ ਤਾਂ ਫਿਰਦੇ ਸੀ ਕੋਈ ਕੋਈ, ਸਿੱਖ ਨਹੀਂ ਸੀ ਕੋਈ, ਨਾ ਹਿੰਦੂ ਹੀ ਸੀ।
ਅੱਛਾ।
ਜਿਸਲੇ ਅਸੀਂ ਆਪਣੇ ਪਿੰਡ ਪਹੁੰਚੇ ਨਾ, ਤਾਂ ਉਸ ਵੇਲੇ ਲੋਕ ਬਾਹਰ ਇਕੱਠੇ ਹੋਏ ਹੋਏ ਸੀਗੇ ਸੜਕ ਦੇ ਉੱਤੇ।
ਹੂੰ।
ਸਾਡੇ ਪਿੰਡੋਂ ਸੜਕ ਜਿਹੜੀ ਜਾਂਦੀ ਸੀ ਨਾ ਨੂਰ ਮਹਿਲ ਨੂੰ, ਉਹ ਸਾਡੇ ਪਿੰਡ ਦੇ ਵਿੱਚ ਦੀ ਹੋ ਕੇ ਜਾਂਦੀ ਸੀ।
ਹਾਂ। ਠੀਕ ਹੈ।
ਤੋਂ ਇਕੱਠੇ ਹੋਏ, ਕਹਿੰਦੇ ਆ ਕਿ ਇਧਰੋਂ ਕਫਲ ਕਾਫਲਾ ਆ ਰਿਹਾ ਸ਼ਹਿਰ ਜਾਣ ਵਾਸਤੇ, ਮਾਰਨੇ ਵਾਸਤੇ, ਤੇ ਆਪਾਂ ਇੱਥੋਂ ਦੇ ਲੰਘਣ ਨਹੀਂ ਦੇਣਾ, ਬਹਿ ਜਾਓ ਤੁਸੀਂ ਇੱਥੇ।
ਅੱਛਾ।
ਤੁਸੀਂ ਵੀ ਤਗੜੇ ਹੋ ਜਾਓ।
ਠੀਕ ਹੈ।
ਲੇਕਿਨ ਕੋਈ ਕਾਫਲਾ ਨਹੀਂ ਲੰਘਿਆ, ਸ਼ਾਮ ਤੱਕ ਬੈਠੇ ਰਹੇ।
ਹਾਂ।
ਤੇ ਕੋਈ ਰੌਲਾ ਨਹੀਂ ਪਿਆ।
ਕੋਈ ਰੌਲਾ ਨਹੀਂ ਪਿਆ। ਠੀਕ। ਫਿਰ ਕਿਹਨੇ ਕਿਹਾ ਸੀ ਪਿੰਡ ਛੱਡੀਏ ਬਈ, ਪਿੰਡ ਤੇ ਇੱਥੋਂ ਉੱਠਣਾ ਪੈਣਾ ਹੈ?
ਪਿੰਡ ਤਾਂ ਉਸ ਵੇਲੇ ਆਮ ਐਲਾਨ ਹੁੰਦਾ ਸੀ ਨਾ।
ਹੂੰ।
ਉਦਾਂ ਸਾਡਾ ਪਿੰਡ ਜਿਹੜਾ ਸੀ ਨਾ, ਛਾਉਣੀ ਦੇ ਨਾਲ ਸੀ।
ਹੂੰ।
ਤੇ ਪੁਲਿਸ ਜਿਹੜੀ ਫੌਜੀ ਸੀਗੇ ਨਾ, ਉਹ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਸੀ ਵੀ ਕੋਈ ਬਾਹਰੋਂ ਕਾਫਲਾ ਆਵੇ ਤਾਂ ਅਸੀਂ ਉਹਦਾ ਮੁਕਾਬਲਾ।
ਅੱਛਾ।
ਇਹ ਅਯੂਬ ਖਾਂ ਉਸ ਵੇਲੇ ਉੱਥੇ ਬ੍ਰਿਗੇਡੀਅਰ ਸੀਗਾ।
ਜਿਹੜਾ ਪਾਕਿਸਤਾਨ ਦਾ ਬਾਅਦ ਸਦਰ ਹੋਇਆ ਹੈ, ਇਹ ਉਸ ਵੇਲੇ ਬ੍ਰਿਗੇਡੀਅਰ ਸੀ ਉੱਥੇ?
ਹਾਂ। ਹਾਂ।
ਅੱਛਾ।
ਮੁਸਲਮਾਨ ਹੀ ਸੀ।
ਉੱਥੇ ਜ਼ਿਆਦਾਤਰ ਮੁਸਲਮਾਨ ਸੀ। ਫਿਰ ਕਿਵੇਂ ਉੱਠੇ ਸੀ ਉੱਥੋਂ? ਕਿਹਨੇ ਕਿਹਾ ਸੀ ਪਿੰਡ ਦੇ ਵਿੱਚ, ਹਾਂ ਵੀ ਹੁਣ ਤਾਂ ਜਾਣਾ ਹੀ ਪੈਣਾ ਹੈ?
ਸਾਡਾ ਪਿੰਡ ਜਿਹੜਾ ਸੀ ਨਾ, ਮੁਸਲਿਮ ਲੀਗ ਦਾ ਸਦਰ ਜਿਹੜਾ ਸੀ, ਉਹ ਸਾਡੇ ਪਿੰਡ ਦਾ ਸੀ।
ਹੂੰ। ਕੀ ਨਾਂ ਸੀਗਾ ਉਹਦਾ?
ਸ਼ਰੀਫ, ਮੁਹੰਮਦ ਸ਼ਰੀਫ ਉਹਦਾ ਨਾਂ।
ਮੁਹੰਮਦ ਸ਼ਰੀਫ ਨਾਂ ਸੀ ਉਹਦਾ।
ਹਾਂ।
ਠੀਕ ਹੈ।
ਤੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਨਾ ਵੀ ਜਾਣਾ ਪੈਣਾ, ਤਬਾਦਲਾ ਆਬਾਦੀ ਹੋ ਗਿਆ।
ਅੱਛਾ।
ਤੇ ਬਸ ਫਿਰ ਉੱਠਣਾ ਸ਼ੁਰੂ ਹੋ ਗਿਆ।
ਉੱਠਣਾ ਸ਼ੁਰੂ ਹੋ ਗਏ। ਇਕੱਠੇ ਉੱਠੇ ਸੀ ਜਾਂ ਇੱਕਾ ਦੁੱਕਾ ਘਰ ਕਰਕੇ?
ਨਹੀਂ, ਅਸੀਂ ਤਾਂ ਪਹਿਲੇ ਹੀ ਆ ਗਏ ਤਕਰੀਬਨ।
ਹਾਂ।
ਅਜੇ ਸਾਰਾ ਪਿੰਡ ਬੈਠਾ ਸੀ, ਕੋਈ ਰੌਲਾ। ਬਾਅਦ ਦੇ ਵਿੱਚ ਕੈਂਪ ਸਾਡੇ ਪਿੰਡ 'ਚ ਬਣ ਗਿਆ।
ਅੱਛਾ।
ਤੇ ਜਿਹੜੀ ਗੱਡੀ ਸੀ ਨਾ, ਉਹ ਸਾਡੇ ਪਿੰਡ ਦੇ ਲਾਗੇ ਉਹਦੀ ਲਾਈਨ ਲੰਘਦੀ ਸੀ।
ਠੀਕ ਹੈ।
ਉੱਥੋਂ ਲੋਕ ਬਹਿੰਦੇ ਸੀ ਗੱਡੀ ਦੇ ਵਿੱਚ, ਜਿਹੜੇ ਇੱਧਰ ਆਉਂਦੇ ਸੀ।
ਠੀਕ ਠੀਕ। ਤੁਸੀਂ ਕਾਹਦੇ ਤੇ ਆਏ ਸੀ?
ਅਸੀਂ ਤਾਂ ਬੱਸ 'ਚ ਆਏ।
ਬੱਸ 'ਚ ਬਹਿ ਗਏ ਸੀ?
ਹਾਂ।
ਘਰ ਦਾ ਸਮਾਨ ਕੋਈ ਚੱਕ ਹੋਇਆ ਸੀ ਕਿ ਨਹੀਂ ਹੋਇਆ ਸੀ?
ਨਹੀਂ, ਐਵੇਂ ਥੋੜਾ ਬਹੁਤਾ ਜਿਹੜਾ ਕੱਪੜੇ ਕੁਪੜੇ ਚੱਕ ਹੋਏ।
ਦੁੱਖ ਤਾਂ ਬੜਾ ਹੋਇਆ ਹੋਣਾ
ਦੁੱਖ ਤਾਂ ਹੈ ਹੀ।
ਵੀ ਘਰ ਵਸਦਾ ਵਲਦਾ ਘਰ ਛੱਡ ਕੇ ਜਾਣਾ ਇੱਕ ਪਰਾਈ ਜਗ੍ਹਾ ਤੇ, ਜਿੱਥੇ ਬਾਰੇ ਹਾਲਾਤ ਨਹੀਂ ਪਤਾ ਕਿਵੇਂ ਦੇ ਅੱਗੋਂ ਘਰ ਮਿਲਣੇ ਨੇ, ਕੀ ਹੈ।
ਹਾਲਾਤ ਤਾਂ ਉਸ ਵੇਲੇ ਇੱਦਾਂ ਦੇ ਸੀ।
ਅੱਛਾ, ਤੇ ਕਿੰਨੇ ਜੀ ਨਿਕਲੇ ਸਨ ਤੁਹਾਡੇ ਘਰੋਂ?
ਅਸੀਂ ਸਾਰੇ ਹੀ ਆ ਗਏ ਘਰ ਦੇ ਜੀ, ਸਾਡੇ ਵਾਲਦ ਸਾਹਿਬ ਰਹਿ ਗਏ ਸੀ। ਉਹ ਵੀ ਇਸ ਤੇ ਇੱਕ ਗਾਂ ਸੀਗੀ ਜਿਹੜੀ ਆਪ ਲੈ ਕੇ ਪਾਲੀ ਹੋਈ ਸੀ ਵੱਛੀ ਬਲੈਤੀ।
ਅੱਛਾ। ਅੱਛਾ।
ਤੇ ਉਹ ਕਹਿੰਦੇ ਸੀ ਮੈਂ ਇਹ ਲੈ ਕੇ ਆਉਂਗਾ।
ਅੱਛਾ।
ਉਹ ਫਿਰ ਬਾਅਦ ਚ ਲੈ ਕੇ ਆਏ।
ਉਹਦੇ ਨਾਲ ਬੜਾ ਪਿਆਰ ਸੀ।
ਹਾਂ।
ਠੀਕ ਹੈ।
ਲਿਆ ਤਾਂ ਉਹਨਾਂ ਕੋਲ ਨਹੀਂ ਹੋਈ ਵੈਸੇ, ਫਿਰ ਛੱਡਿਆ ਹੀ ਉੱਥੇ।
ਨਹੀਂ ਲਿਆ ਹੋਈ। ਓਏ ਹੋਏ ਹੋਏ।
ਉਹ ਜਿਹੜਾ ਕਾਫਲਾ ਰੁੜ ਗਿਆ ਸੀ ਨਾ ਇੱਥੇ, ਉਸ ਕਾਫਲੇ ਦੇ ਵਿੱਚ ਉਹ ਸੀਗੇ, ਲੇਕਿਨ ਇਹ ਦਰਿਆ ਤੋਂ ਅੱਗੇ ਲੰਘੇ ਹੋਏ ਸੀ। ਜਿਹੜੇ ਪਿੱਛੇ ਪਿੱਛੇ ਰਹਿ ਗਏ ਸੀ, ਉਹ ਰੁੜੇ ਆ ਲੋਕ ਕਾਫੀ।
ਠੀਕ ਹੈ। ਤੇ ਤੁਸੀਂ ਬੱਸ ਦੇ ਵਿੱਚ ਆਏ, ਕਿੰਨੇ ਦਿਨਾਂ 'ਚ ਪਹੁੰਚ ਗਏ ਸੀ?
ਨਹੀਂ, ਇੱਕ ਰਾਤ ਅਸੀਂ ਅੰਮ੍ਰਿਤਸਰ ਰਹੇ, ਦੂਸਰੇ ਦਿਨ ਇੱਥੇ ਆ ਗਏ।
ਕਿਹੜਾ ਬਾਰਡਰ ਕ੍ਰਾਸ ਕੀਤਾ ਸੀ?
ਹੈਂ?
ਕਿਹੜਾ ਬਾਰਡਰ ਕ੍ਰਾਸ ਕੀਤਾ ਸੀ?
ਆ ਆ ਕਿਹੜਾ ਹੈਗਾ ਇੱਥੇ ਲਾਹੌਰ ਵਾਲਾ?
ਲਾਹੌਰ ਵਾਘਾ ਬਾਰਡਰ।
ਬਾਘਾ ਬਾਰਡਰ।
ਵਾਘਾ ਬਾਰਡਰ। ਤੇ ਰਾਹ ਦੇ ਵਿੱਚ ਕੀ ਹਾਲਾਤ ਸੀ?
ਸਾਡੇ ਨਾਲ ਜਿਹੜੀ ਸੀ ਨਾ ਕਾਨਵਾਈ, ਉਹਨਾਂ ਦੀ ਸਿੱਖਾਂ ਦੇ ਟਰੱਕ ਸੀ।
ਹਾਂ।
ਉਸ ਲਈ ਇਹਨਾਂ ਦਾ ਕੋਈ ਮੁਆਹਦਾ ਹੋਇਆ ਸੀਗਾ ਵੀ ਇਧਰੋਂ ਜਿਹੜੇ ਸਿੱਖ ਲੈਣ ਜਾਣ ਨਾ, ਉਧਰੋਂ ਹਿੰਦੂਆਂ ਨੂੰ, ਇਧਰੋਂ ਮੁਸਲਮਾਨਾਂ ਨੂੰ ਲੈ ਜਾਣ।
ਹਾਂ। ਠੀਕ ਹੈ।
ਉਹ ਕਾਨਵਾਈ ਦੇ ਨਾਲ ਅਸੀਂ ਵੀ ਸੀਗੇ।
ਠੀਕ ਹੈ।
ਉਹ ਸਾਨੂੰ ਤਾਂ ਵੜਨ ਨਹੀਂ ਸੀ ਦਿੰਦੇ, ਕਹਿੰਦੇ ਸੀ ਅਸੀਂ ਜ਼ਿੰਮੇਦਾਰ ਨਹੀਂ।
ਹੂੰ।
ਪ੍ਰਾਈਵੇਟ ਬੱਸ ਸੀਗੀ।
ਹੂੰ।
ਤੇ ਇੱਕ ਸੂਬੇਦਾਰ ਛੁੱਟੀ ਆਇਆ, ਉੱਥੇ ਫਸਿਆ ਸੀ।
ਠੀਕ ਹੈ।
ਉਹ ਨਾਲ ਸੀ, ਉਹ ਕਹਿੰਦਾ ਕੋਈ ਨਹੀਂ, ਅਸੀਂ ਆਪੇ ਜ਼ਿੰਮੇਦਾਰ ਹੀ ਹਾਂ।
ਠੀਕ ਹੈ।
ਉਹ ਫਿਰ ਨਾਲ ਸੀਗਾ ਸਾਡੇ। ਜਿਸ ਲਈ ਅਸੀਂ ਅੰਮ੍ਰਿਤਸਰ ਆਏ ਨਾ, ਤੇ ਉਹਨਾਂ ਨੇ ਦੋ ਤਿੰਨ ਟਰੱਕ ਦਾ ਖਾਲਸਾ ਕਾਲਜ ਚ ਜਾ ਕੇ ਵੱਢ ਵੁੱਢ ਸਿੱਟੇ।
ਹਾਂ। ਹਾਂ।
ਬਾਕੀ ਜਿਹੜੇ ਸੀ ਉਹ ਕੈਂਪ 'ਚ ਇਕੱਠੇ ਗਏ।
ਟਰੱਕ ਬੰਦਿਆਂ ਦੇ ਭਰੇ ਵੱਢ ਦਿੱਤੇ?
ਹਾਂ।
ਕਿਹੜੀ ਜਗ੍ਹਾ ਲਿਜਾ ਕੇ?
ਅੰਮ੍ਰਿਤਸਰ।
ਅੰਮ੍ਰਿਤਸਰ ਕਿਹੜੀ ਜਗ੍ਹਾ ਤੁਸੀਂ ਦੱਸੀ ਹੈ?
ਖਾਲਸਾ ਕਾਲਜ ਉਹਨਾਂ ਦਾ ਸੀ ਕੋਈ ਉੱਥੇ।
ਖਾਲਸਾ ਕਾਲਜ ਵਿੱਚ ਲਿਜਾ ਕੇ ਮਾਰ ਦਿੱਤੇ ਉਸੇ ਕਾਫਲੇ ਦੇ?
ਮਾਰ ਦਿੱਤੇ। ਹੈਂ, ਉਸੇ ਕਾਫਲੇ ਦੇ।
ਤੇ ਜਿਸ ਕੈਂਪ ਦੇ ਵਿੱਚ ਅਸੀਂ ਰਾਤ ਰਹੇ ਨਾ, ਉਹਦੇ ਵਿੱਚ ਵੀ ਹਮਲਾ ਹੋਇਆ, ਇੱਕ ਬੰਦਾ ਮਰ ਗਿਆ, ਬਾਕੀ ਤਾਂ ਖੈਰ ਬਚ ਗਏ।
ਹਾਂ।
ਕੋਈ ਐਡਾ ਇੰਤਜ਼ਾਮ ਨਹੀਂ ਸੀਗਾ। ਹਿ- ਹਿੰਦੂ ਸਿੱਖ ਹੀ ਉਹਦਾ ਪਹਿਰਾ ਦੇ ਰਹੇ ਸੀ ਫੌਜੀ, ਤੇ ਸਾਡੇ ਉਹ ਸੂਬੇਦਾਰ ਨਾਲ ਹੋਣ ਦੀ ਵਜ੍ਹਾ ਨਾਲ ਛਾਉਣੀ ਦੇ ਨਾਲ ਸੀਗਾ ਉਹ ਕੈਂਪ।
ਹਾਂ ਹਾਂ।
ਉਹਨੇ ਅੰਦਰ ਅਫਸਰਾਂ ਨਾਲ ਗੱਲਬਾਤ ਕਰਕੇ ਨਾ ਤੇ ਗੱਡੀ ਜਿਹੜੀ ਸੀ ਉਹ ਅੰਦਰ ਲਾ ਲਈ।
ਹੂੰ। ਅੰਦਰ ਲਾ ਲਈ।
ਆਹੋ, ਵਾ- ਉਹਦੇ ਬਾਹਰ ਇੰਤਜ਼ਾਮ ਸੀਗਾ ਉਹ ਆਪਣਾ ਛਾਉਣੀ ਦਾ।
ਅੱਛਾ।
ਤੇ ਉੱਥੇ ਸਾਡੇ ਤਾਂ ਕੁਝ ਨਹੀਂ ਹੋਇਆ। ਸਵੇਰੇ ਉੱਥੋਂ ਫਿਰ ਅਸੀਂ ਵਾਹਗਾ ਬਾਰਡਰ ਕਰਾਸ ਕੀਤਾ। ਵਾਹਗਾ ਬਾਰਡਰ ਤੋਂ ਥੋੜਾ ਜਿਹਾ ਪਿੱਛੇ ਨਾ ਜਿਹੜਾ ਇਲਾਕਾ ਸੀਗਾ, ਨਾ ਪਾਕਿਸਤਾਨ ਦਾ ਨਾ ਹਿੰਦੁਸਤਾਨ ਦਾ, ਉੱਥੇ ਆ ਕੇ ਉਹ ਸਾਡੀ ਗੱਡੀ ਜਿਹੜੀ ਨਾ ਉਹਦਾ ਪੈਟਰੋਲ ਮੁੱਕ ਗਿਆ।
ਹਾਂ। ਠੀਕ ਹੈ। ਅੱਛਾ।
ਤੇ ਉਹ ਫੌਜੀ ਫਿਰਦੇ ਸੀਗੇ, ਪਤਾ ਨਹੀਂ ਕਿਹੜੇ ਰਾਣੇ ਨੂੰ ਲੱਭਦੇ ਫਿਰਦੇ ਸੀ ਆਪਣੀ ਜੀਪ ਤੇ।
ਹਾਂ। ਹਾਂ।
ਉਹਨਾਂ ਨੇ ਕਿਹਾ ਉਹ ਇਹ ਤਾਂ ਬੜਾ ਖਤਰਨਾਕ ਇਲਾਕਾ, ਦਵਾ ਦਵ ਤੁਸੀਂ ਚਲੋ। ਅਸੀਂ ਉੱਪਰ ਬੈਠੇ ਸੀਗੇ, ਸਾਨੂੰ ਭੁੰਜੇ ਉਤਾਰਿਆ ਤੇ ਬਿਠਾਲ ਕੇ ਤਾਂ ਉਹਨਾਂ ਨੇ ਆਪਣੀ ਜੀਪ ਪਿੱਛੇ ਲਾਈ ਤੇ ਲਾ ਕੇ ਰੋੜ ਕੇ ਲੈ ਆਏ।
ਹਾਂ।
ਵਾਹਗਾ ਪਾਸ ਕਰਾ ਦਿੱਤਾ, ਵਾਹਗਾ।
ਅੱਛਾ।
ਵਾਹਗਾ ਜਿਹੜਾ ਪਾਸ ਕੀਤਾ।
ਅੱਛਾ ਅੱਛਾ।
ਇੱਥੇ ਆਏ ਲਾਹੌਰ ਜਿਹੜਾ ਕੈਂਪ ਸੀਗਾ ਨਾ, ਉਹਦੇ ਵਿੱਚ ਤਾਂ ਹੈਜ਼ਾ ਪਿਆ, ਕਈ ਬੰਦੇ ਮਰੇ ਪਏ ਉੱਥੇ।
ਹੂੰ। ਓਏ ਹੋਏ।
ਤੋ ਅਸੀਂ ਕਿਹਾ ਵੀ ਇੱਥੇ ਤਾਂ ਨਹੀਂ ਰਹਿਣਾ ਅਸੀਂ, ਸਾਨੂੰ ਤੁਸੀਂ ਲੈ ਚਲੋ ਉੱਥੇ ਸਟੇਸ਼ਨ ਤੇ।
ਹਾਂ, ਕੈਂਪ ਕੈਂਪ ਅਸੀਂ ਨਹੀਂ ਰਹਿਣਾ, ਸਾਨੂੰ ਸਟੇਸ਼ਨ ਤੇ ਲੈ ਚੱਲੋ।
ਹਾਂ ਹਾਂ। ਉਹ ਬੰਦੇ ਜਿਹੜੇ ਸੀਗੇ ਨਾ ਗੱਡੀ ਵਾਲੇ, ਉਹਨਾਂ ਨੇ ਜਾਣਾ ਸੀ ਟੋਬਾ ਟੇਕ ਸਿੰਘ, ਉਹਨਾਂ ਦੇ ਉੱਥੇ ਰਿਸ਼ਤੇਦਾਰ ਸੀ।
ਹਾਂ। ਠੀਕ ਹੈ।
ਉਹ ਸਾਨੂੰ ਕਹਿੰਦੇ ਉੱਥੇ ਚੱਲੋ ਤੁਸੀਂ, ਸਾਡੇ ਰਿਸ਼ਤੇਦਾਰ ਇੱਥੇ ਸੀ ਇੱਕ ਚੱਕ।
ਵਨ ਫੋਰ ਐਲ।
ਹਾਂ, ਉੱਥੋਂ ਫਿਰ ਅਸੀਂ ਗੱਡੀ ਦੇ ਵਿੱਚ ਬੈਠ ਕੇ ਤੇ ਇੱਥੇ ਆਏ ਰੇਲ 'ਚ।
ਠੀਕ ਹੈ।
ਉੱਥੇ ਵੀ ਕਈ ਬੰਦੇ ਆਪਣੇ ਪਲੇਟਫਾਰਮ ਤੇ ਮਰੇ ਪਏ, ਉਹ ਮਾਲਕ ਛੱਡ ਕੇ ਚੱਲਦੇ ਹੋਏ। ਕੋਈ ਪਤਾ ਹੀ ਨਹੀਂ ਲੱਗਦਾ ਇਸ ਦੁਨੀਆ 'ਚ ਤਾਂ।